ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਮਾਨਸਿਕ ਯੋਗਤਾ ਦਾ ਚੌਥਾ ਭਾਗ ਹੈ ਜਿਹੜਾ ਉਹ ਕਰਦੇ ਪਏ ਆ। 13 ਤੋਂ ਲੈ ਕੇ 16 ਤੱਕ ਸਵਾਲ ਪੇਪਰ ਦੇ ਵਿੱਚ ਇਹਦੇ ਨਾਲ ਦੇ ਆਉਣੇ ਆ। ਤਾਂ ਆਪਾਂ ਟੈਸਟ 120 ਪਾਇਆ ਹੋਇਆ ਆ, ਟੈਸਟ ਨੰਬਰ 120, ਜਿਹਦੇ ਵਿੱਚ ਬੇਟਾ 20 ਸਵਾਲ ਕਰ ਚੁੱਕੇ ਆ। ਆਪਾਂ ਹੁਣ 21 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਤਾਂ ਧਿਆਨ ਦੇ ਨਾਲ, ਮੈਂ ਤੁਹਾਨੂੰ ਦੱਸਿਆ ਸੀ ਸ਼ੁਰੂ ਦੇ ਵਿੱਚ ਵੀ ਇਹ ਬੇਟਾ ਇੱਕ ਲੜੀ ਚੱਲ ਰਹੀ ਹੈ, ਜਾਂ ਪਹਿਲੇ ਦਾ ਦੂਜੇ ਨਾਲ ਤੇ ਤੀਜੇ ਦਾ ਚੌਥੇ ਨਾਲ ਸੰਬੰਧ ਹੈ। ਇਹ ਅਸੀਂ ਆਪ ਆਬਜ਼ਰਵ ਕਰਕੇ ਦੇਖਣਾ ਵੀ ਕਿਵੇਂ ਸੰਬੰਧ ਬਣਦਾ ਪਿਆ, ਠੀਕ ਹੈ ਬੇਟਾ। ਤੇ ਹੁਣ ਅਸੀਂ ਜਦੋਂ ਚਿੱਤਰ ਨੂੰ ਧਿਆਨ ਨਾਲ ਸਟੱਡੀ ਕਰਦੇ ਹਾਂ ਬੇਟਾ, ਆ ਐਰੋ ਇੱਧਰ ਨੂੰ ਚਲੀ ਜਾਂਦੀ ਹੈ ਕਲੋਕਵਾਈਜ਼, ਆ ਜਿਹੜਾ ਵਰਗ ਥੱਲੇ ਨੂੰ ਆ ਜਾਂਦਾ, ਪੀ ਇੱਧਰ ਨੂੰ ਆ ਜਾਂਦਾ, ਜਮਾ ਦਾ ਨਿਸ਼ਾਨ, ਮਤਲਬ ਇਹ ਸਾਰੀ ਆਕ੍ਰਿਤੀ ਜਿਹੜੀ ਇਸ ਤਰ੍ਹਾਂ ਕਲੋਕਵਾਈਜ਼ ਘੁੰਮਦੀ ਹੈ ਘੜੀ ਦੀ ਸੂਈ ਅਨੁਸਾਰ, ਠੀਕ ਹੈ ਬੇਟਾ। ਤਾਂ ਇਸੇ ਤਰ੍ਹਾਂ ਇਹਦਾ ਇਹਦੇ ਨਾਲ ਸੰਬੰਧ ਨਹੀਂ ਬਣਦਾ ਪਿਆ ਕੋਈ ਵੀ, ਹੈ ਨਾ, ਪ੍ਰੋਪਰ। ਤਾਂ ਇਹ ਆਕ੍ਰਿਤੀ ਵੀ ਸਾਰੀ ਕਲੋਕਵਾਈਜ਼, ਪਹਿਲੇ ਦਾ ਦੂਜੇ ਨਾਲ, ਤੀਜੇ ਦਾ ਚੌਥੇ ਨਾਲ ਕਲੋਕਵਾਈਜ਼ ਘੁਮਾ ਦਾਂਗੇ। ਪੀ ਇੱਥੇ ਆ ਜਾਊਗਾ, ਗੁਣਾ ਦਾ ਨਿਸ਼ਾਨ ਥੱਲੇ ਆ ਜਾਊਗਾ, ਟੀ ਇੱਥੇ ਆ ਜਾਊਗਾ ਤੇ ਆਹ ਟ੍ਰਾਇੰਗਲ ਉੱਪਰ ਚੱਲ ਜੂਗੀ। ਤਾਂ A1 ਆਕ੍ਰਿਤੀ ਹੈ ਜਿਹੜੀ ਉਹ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ। ਇਸ ਕਰਕੇ ਬੇਟਾ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਨੈਕਸਟ ਆ ਗਿਆ ਕੁਐਸਚਨ ਨੰਬਰ 22। ਕੁਐਸਚਨ ਨੰਬਰ 22 ਦੇ ਵਿੱਚ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਆ ਬੇਟਾ ਮਿਰਰ ਇਮੇਜ, ਇਸ ਪਾਸੇ ਜੇ ਸ਼ੀਸ਼ਾ ਰੱਖ ਦਈਏ ਤਾਂ ਇਸ ਤਰ੍ਹਾਂ ਦੀ ਇਮੇਜ ਇਸ ਤਰ੍ਹਾਂ ਬਦਲ ਜਾਊਗੀ, ਪਾਸਵੀਂ ਉਲਟਾ ਪ੍ਰਤੀਬਿੰਬ ਬਣਦਾ। ਸਿਮੀਲਰਲੀ ਬੇਟਾ ਇਹਦਾ ਤੀਜੀ ਆਕ੍ਰਿਤੀ ਨਾਲ ਕੋਈ ਰਿਲੇਸ਼ਨ, ਪਰ ਇੱਥੇ ਕੀ ਹੈ, ਇੱਥੇ ਫਿਰ ਜਦੋਂ ਅਸੀਂ ਸ਼ੀਸ਼ਾ ਰੱਖਾਂਗੇ ਤਾਂ ਇਹ ਇਮੇਜ ਆ ਜਿਹੜਾ ਨਿਸ਼ਾਨ ਆ ਉਹ ਪਰਲੇ ਪਾਸੇ ਚੱਲ ਜੂਗਾ, ਆ ਜ਼ੀਰੋ ਇਸ ਕਾਰਨਰ ਦੇ ਉੱਤੇ ਆ ਜੂਗੀ, ਠੀਕ ਆ। ਉਹ ਮਿਰਰ ਆਕ੍ਰਿਤੀਆਂ ਦੇ ਵਿੱਚ ਫਿਰ ਆਪਾਂ ਡਿਟੇਲ 'ਚ ਪੁਆਇੰਟ ਕਰ ਲਾਂਗੇ, ਠੀਕ ਹੈ ਬੇਟਾ। ਤਾਂ ਜ਼ੀਰੋ ਇਸ ਪਾਸੇ ਆ ਜੂਗੀ, ਆ ਐਸ ਸਿਰੇ ਦੇ ਉੱਤੇ ਚੱਲ ਜੂਗਾ ਜੇ ਇੱਥੇ ਸ਼ੀਸ਼ਾ ਰੱਖ ਕੇ ਇਸ ਆਕ੍ਰਿਤੀ ਨੂੰ ਦੇਖਾਂਗੇ ਅਸੀਂ, ਠੀਕ ਹੈ। ਤਾਂ ਇਸ ਕਰਕੇ ਬੇਟਾ 22 ਨੰਬਰ ਦਾ A1 ਜਿਹੜਾ ਰਾਈਟ ਆਨਸਰ ਬਣਦਾ ਪਿਆ, A1 ਨੂੰ ਅਸੀਂ as a right answer click ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 23। ਸਵਾਲ ਨੰਬਰ 23 ਨੂੰ E I O, ਬੇਟਾ ਇਹ ਜਿਹੜੇ ਇੰਗਲਿਸ਼ ਦੇ ਵਾਵਲ ਲੈਟਰ ਹੈਗੇ ਆ A E I O U ਬੇਟਾ, ਤਾਂ ਉਹ ਲੜੀ ਚੱਲ ਰਹੀ ਹੈ E I O U। ਤਾਂ ਆਹ B1 ਹੈ ਜਿਹੜਾ ਇਹਦਾ ਰਾਈਟ ਆਨਸਰ ਆ ਜਾਊਗਾ 23 ਨੰਬਰ ਦਾ, ਠੀਕ ਹੈ ਬੇਟਾ। ਤਾਂ 23 ਨੰਬਰ ਦੇ B1 ਨੂੰ ਅਸੀਂ ਰਾਈਟ ਆਨਸਰ ਟਿਕ ਕਰ ਦਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 24। ਸਵਾਲ ਨੰਬਰ 24 ਚ ਬੇਟਾ ਇੱਧਰ ਇੱਕ ਲਾਈਨ ਹੈ, ਮੁੜ ਕੇ ਇਹਦੇ ਤੋਂ ਬਾਅਦ ਦੇ ਵਿੱਚ ਇਹ ਹਲਕਾ ਜਿਹਾ ਮੂਵ ਕਰ ਜਾਂਦਾ, ਇਹਨੂੰ ਤੱਕੜੀ ਮੰਨ ਲਓ ਜਾਂ ਜਿਵੇਂ ਮਰਜ਼ੀ ਮੰਨ ਲਓ। ਆਹ ਰੇਖਾ ਇੱਧਰ ਆ ਜਾਂਦੀ, ਠੀਕ ਹੈ। ਇਹ ਰੇਖਾ ਫੇਰ ਇੱਧਰ ਆਉਂਦੀ ਹੈ ਤੇ ਇਹ ਸਿੱਧਾ ਹੋ ਜਾਂਦਾ, ਠੀਕ ਹੈ। ਇਹ ਇੱਕ ਸ਼੍ਰਿੰਖਲਾ, ਇੱਕ ਲੜੀ ਚੱਲ ਰਹੀ, ਇਹ ਰੇਖਾ ਫੇਰ ਇੱਧਰ ਚੱਲ ਜੂਗੀ। ਇਹਦੇ ਵਾਂਗੂ ਆਹ ਜਿਹੜੀ ਇਹਨੂੰ ਤੱਕੜੀ ਕਹਿ ਲਓ ਜਾਂ ਕੁਛ ਕਹਿ ਲਓ, ਜੋ ਵੀ ਆਕ੍ਰਿਤੀ ਐਜ਼ it is ਇਦਾਂ ਦੀ ਬਣ ਜਾਊਗੀ, ਠੀਕ ਹੈ। ਤਾਂ ਇਹ ਅਸੀਂ ਧਿਆਨ ਦੇ ਨਾਲ ਦੇਖ ਕੇ ਆਪ ਆਬਜ਼ਰਵ ਕਰਕੇ ਬਣਾਉਣਾ ਹੁੰਦਾ। ਇਸ ਕਰਕੇ A1 ਆਕ੍ਰਿਤੀ ਹੈ ਜਿਹੜੀ ਉਹ ਬਿਲਕੁਲ ਇਸ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ। A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 25। ਸਵਾਲ ਨੰਬਰ 25 ਨੂੰ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆਹ ਇੱਕ ਐਰੋ ਬਣਿਆ ਹੋਇਆ, ਠੀਕ ਹੈ। ਐਰੋ ਇਸ ਤਰ੍ਹਾਂ ਮੂੰਹ, ਐਸ ਐਰੋ ਦਾ ਮੂੰਹ ਇਸ ਨੂੰ, ਥੱਲੇ ਇੱਕ ਡੰਡੀ ਹੈ, ਐਰੋ ਦਾ ਮੂੰਹ ਐ ਨੂੰ ਹੋ ਗਿਆ, ਇੱਥੇ ਦੋ ਜਿਹੜੀਆਂ ਰੇਖਾਵਾਂ ਵਾਲੀ ਆਕ੍ਰਿਤੀ ਬਣ ਰਹੀ ਹੈ ਬੰਦ, ਠੀਕ ਹੈ। ਐਰੋ ਦਾ ਮੂੰਹ ਫੇਰ ਐ ਨੂੰ ਹੋ ਗਿਆ, ਰੇਖਾਵਾਂ ਤਿੰਨ ਹੋ ਗਈਆਂ, ਠੀਕ ਹੈ। ਐਰੋ ਦਾ ਮੂੰਹ ਫੇਰ ਐ ਨੂੰ ਹੋ ਜਾਊਗਾ ਤੇ ਇਹ ਆਕ੍ਰਿਤੀ ਬੰਦ ਹੋ ਜਾਊਗੀ, ਵਰਗ ਬਣ ਜਾਊਗੀ, ਠੀਕ ਹੈ। ਤਾਂ A1 ਆਕ੍ਰਿਤੀ ਹੈ ਜਿਹੜੀ ਇਸ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ, ਤਾਂ ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ A1 ਨੂੰ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 26। ਸਵਾਲ ਨੰਬਰ 26 ਦੇ ਵਿੱਚ ਬੇਟਾ ਦੇਖੋ ਕੀ ਹੈਗਾ। ਆਹ ਇਹ ਗੁਣਾ ਦਾ ਨਿਸ਼ਾਨ ਇੱਕ ਬਣਿਆ ਹੋਇਆ, ਇੱਥੇ ਐਸ ਆ ਗਿਆ, ਐਸ ਤੋਂ ਬਾਅਦ ਇੱਥੇ ਬੇਟਾ ਇਹਨਾਂ ਨੇ ਆ ਚੱਕਰ ਬਣਾਤਾ ਗ੍ਰੇ ਕਲਰ ਦਾ, ਇੱਥੇ ਬਰਾਬਰ ਆ ਗਿਆ। ਇਹ ਹੈ ਜਿਹੜਾ ਐਂਟੀ ਕਲੋਕਵਾਈਜ਼ ਨਵੀਂ ਆਕ੍ਰਿਤੀ ਬਣ ਰਹੀ ਹੈ, ਠੀਕ ਹੈ ਬੇਟਾ। ਤਾਂ ਇਸ ਕਰਕੇ ਪਹਿਲਾਂ ਐਸ, ਫਿਰ ਆਹ 0, ਫਿਰ is equal to. ਤਾਂ ਬੇਟਾ ਆਹ ਨਵੀਂ ਆਕ੍ਰਿਤੀ ਸਿਰਫ ਇੱਥੇ ਬਣੀ ਹੈ, ਬਾਕੀ ਆਕ੍ਰਿਤੀਆਂ ਤਾਂ ਸੇਮ ਹੈਗੀਆਂ। ਇਸ ਕਰਕੇ B1 ਆ ਜਿਹੜਾ ਇਹਦਾ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ 27। ਸਵਾਲ ਨੰਬਰ 27 ਦੇ ਵਿੱਚ ਜਦੋਂ ਬੇਟਾ ਅਸੀਂ ਆਕ੍ਰਿਤੀਆਂ ਨੂੰ ਧਿਆਨ ਨਾਲ ਸਟੱਡੀ ਕਰਦੇ ਹਾਂ, ਤਾਂ ਅਗਲੀ ਆਕ੍ਰਿਤੀ 'ਚ ਬੇਟਾ ਟ੍ਰਾਇੰਗਲ ਤੇ ਐਸ ਇੰਟਰਚੇਂਜ ਹੋ ਗਏ, ਬਾਕੀ ਸਾਰੀ ਆਕ੍ਰਿਤੀ ਸੇਮ ਰਹਿ ਗਈ, ਠੀਕ ਹੈ। ਉਦੋਂ ਅਗਲੀ ਆਕ੍ਰਿਤੀ ਦੇ ਵਿੱਚ ਹੈ 0 ਤੇ ਸੀ ਆਪਸ 'ਚ ਇੰਟਰਚੇਂਜ ਹੋ ਗਏ, ਬਾਕੀ ਸਾਰੀ ਆਕ੍ਰਿਤੀ ਸੇਮ ਰਹਿ ਗਈ, ਠੀਕ ਹੈ। ਪਹਿਲਾਂ ਇਹ ਬਦਲੇ ਅਗਲੀ ਆਕ੍ਰਿਤੀ 'ਚ, ਉਦੋਂ ਅਗਲੀ ਆਕ੍ਰਿਤੀ 'ਚ ਆਹ ਬਦਲਣਗੇ, ਆਹ ਜਿਹੜੀ ਚੀਜ਼ ਹੈ ਸੇਮ ਰਹਿ ਜਾਊਗੀ। ਤਾਂ ਬੇਟਾ D1 ਆਕ੍ਰਿਤੀ ਹੈ, ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਇਹਦੇ ਵਿੱਚ ਦੇਖੋ ਆ ਬਰਾਬਰ ਤੇ ਸਟਾਰ ਆ ਜਿਹੜਾ ਆਪਸ 'ਚ ਇੰਟਰਚੇਂਜ ਹੋ ਗਏ, ਬਾਕੀ ਸਾਰੀ ਆਕ੍ਰਿਤੀ ਸੇਮ ਰਹਿ ਗਈ। ਇਸ ਕਰਕੇ D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 28। ਸਵਾਲ ਨੰਬਰ 28 ਦੇ ਵਿੱਚ ਧਿਆਨ ਨਾਲ ਦੇਖੋ ਆ ਬੇਟਾ ਦੋਵੇਂ ਐਰੋ ਇਹ ਇੱਥੋਂ ਇਸ ਪਾਸੇ ਨੂੰ ਮੂਵ ਕਰਕੇ ਦੋਵੇਂ ਕਾਰਨਰ ਚੇਂਜ ਕਰਦੇ ਪਏ, ਫਿਰ ਕਾਰਨਰ ਚੇਂਜ ਕਰਦੇ ਪਏ, ਅਗਲੇ ਸਟੈਪ ਦੇ ਵਿੱਚ ਫਿਰ ਇਹ ਕਾਰਨਰ ਚੇਂਜ ਕਰ ਲੈਣਗੇ ਐਰੋ, ਇਹਦੇ ਵਰਗੀ ਆਕ੍ਰਿਤੀ ਹੈ ਜਿਹੜਾ ਉੱਤਰ ਆ ਜਾਊਗੀ, ਠੀਕ ਹੈ। ਤਾਂ 28 ਦਾ A1 ਹੈ ਜਿਹੜਾ ਰਾਈਟ ਆਨਸਰ ਬਣਦਾ ਪਿਆ, ਅਸੀਂ A1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 29। ਸਵਾਲ ਨੰਬਰ 29 ਦੇ ਵਿੱਚ ਬੇਟਾ ਆ ਇੱਕ ਬਿੰਦੀ ਹੈ, ਫਿਰ ਦੋ ਆ, ਫਿਰ ਤਿੰਨ ਆ, ਫਿਰ ਬੇਟਾ ਆਟੋਮੈਟਿਕਲੀ ਚਾਰ ਹੋਣਗੀਆਂ, ਠੀਕ ਹੈ। ਇੱਕ ਇੱਕ ਬਿੰਦੀ ਜਿਹੜੀ ਵਧਾ ਰਿਹਾ ਹੈ ਆਕ੍ਰਿਤੀ ਦੇ ਵਿੱਚ, ਤਾਂ ਇਸ ਕਰਕੇ A1 ਆ ਜਿਹੜਾ ਸਾਡਾ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਤੋਂ ਬਾਅਦ ਦੇ ਵਿੱਚ ਆ ਗਿਆ ਬੇਟਾ ਸਵਾਲ ਨੰਬਰ 30। ਸਵਾਲ ਨੰਬਰ 30 ਚ ਆ ਬੇਟਾ ਪਹਿਲਾਂ ਫੁੱਲ ਦੀ ਇੱਕ ਪੱਤੀ, ਫਿਰ ਆ ਦੂਜੀ ਪੱਤੀ 45 ਡਿਗਰੀ ਤੇ ਤੀਜੀ ਪੱਤੀ ਉਦੋਂ ਅੱਗੇ ਬਣ ਗਈ, ਇਦੋਂ ਅੱਗੇ ਬੇਟਾ ਚੌਥੀ ਪੱਤੀ ਬਣ ਜਾਣੀ ਹੈ ਇਹਦੀ, ਠੀਕ ਹੈ।
1, 2, 3 ਤੇ ਆ ਬੇਟਾ 1, 2, 3 ਤੇ 4, ਇੱਕ ਸਿਮੈਟਰੀ ਦੇ ਵਿੱਚ ਪੱਤੀਆਂ ਬਣ ਰਹੀਆਂ। ਇਸ ਕਰਕੇ 30 ਨੰਬਰ ਸਵਾਲ ਦਾ ਬੀ ਆਨਸਰ ਹੈ ਜਿਹੜਾ, ਉਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 31। A B C D E F G H I, ਅੱਗੇ J K L ਆ ਜਾਊਗਾ। ਸਿੰਪਲ ਜਿਹੀ ਗੱਲ ਹੈਗੀ ਹੈ, ਤਿੰਨ ਤਿੰਨ ਲੈਟਰ ਦੇ ਰਿਹਾ। A1 as a right answer ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਆ ਗਿਆ ਸਵਾਲ ਨੰਬਰ 32। ਸਵਾਲ ਨੰਬਰ 32 ਦੇ ਵਿੱਚ ਕੀ ਕਹਿੰਦਾ ਪਿਆ? A ਤੇ A ਤੇ F ਦੇ ਵਿੱਚ ਬੇਟਾ ਦੇਖੋ ਕਿੰਨਾ ਅੰਤਰ ਹੈ। B C D E, ਚਾਰ ਅੱਖਰਾਂ ਦਾ। F ਤੋਂ ਬਾਅਦ G H I J, ਚਾਰ ਅੱਖਰਾਂ ਦਾ ਅੰਤਰ ਹੈ। ਠੀਕ ਹੈ। K ਤੋਂ ਬਾਅਦ ਚਾਰ ਅੱਖਰ, K L M N O, O ਤੋਂ ਬਾਅਦ ਦੇ ਵਿੱਚ ਕੀ ਆ ਜਾਊਗਾ? P ਆ ਜਾਊਗਾ। ਠੀਕ ਹੈ ਬੇਟਾ। ਤਾਂ 32 ਨੰਬਰ ਸਵਾਲ ਦਾ ਉੱਤਰ ਕੀ ਆ ਜਾਊਗਾ? D, P ਆ ਜਾਊਗਾ। ਚਾਰ ਚਾਰ ਲੈਟਰ ਦਾ ਫਰਕ ਪਾਉਂਦਾ ਪਿਆ। ਠੀਕ ਹੈ। D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 33। ਸਵਾਲ ਨੰਬਰ 33, ਆਪਾਂ ਆ ਗਏ ਇਹਦੇ ਸਵਾਲ ਨੰਬਰ 33 ਦੇ ਉੱਤੇ। A E I, ਠੀਕ ਹੈ। ਤੇ ਬੇਟਾ ਇਹ ਵਾਵਲ ਅੱਖਰ ਆ ਜਿਹੜੇ A E I O U, ਠੀਕ ਹੈ। ਤਾਂ ਨੈਕਸਟ ਲੈਟਰ ਆ ਜਿਹੜਾ ਉਹ O ਆ ਜਾਊਗਾ। ਉਹ A1 ਆ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ। ਠੀਕ ਹੈ। ਅੱਗੇ ਆ ਗਏ ਬੇਟਾ ਪ੍ਰਸ਼ਨ ਨੰਬਰ 34 ਦੇ ਉੱਤੇ। ਤਾਂ ਪ੍ਰਸ਼ਨ ਨੰਬਰ 34 ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ। E F G H I, ਚਾਰ ਅੱਖਰਾਂ ਦਾ ਅੰਤਰ ਹੈ। J K L M N, ਚਾਰ ਅੱਖਰਾਂ ਦਾ। ਅੱਗੇ ਫੇਰ ਚਾਰ ਅੱਖਰਾਂ ਦਾ ਅੰਤਰ ਪਾਊਗਾ, O P Q R S ਤੇ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ T ਆ ਜਾਊਗਾ। ਤਾਂ ਇਹਦਾ ਬੇਟਾ D1 ਆ ਜਿਹੜਾ ਅਸੀਂ ਰਾਈਟ ਆਨਸਰ ਕਲਿੱਕ ਕਰ ਦਵਾਂਗੇ। ਸੋ ਇਹ ਸੀਗੇ ਬੇਟਾ ਅੱਜ ਦੇ ਟੈਸਟ ਦਾ ਲਾਸਟ ਸਵਾਲ ਸੀ 34 ਨੰਬਰ। ਇਹਦੇ ਨਾਲ ਹੀ ਅੱਜ ਦਾ ਸਾਰਾ ਟੈਸਟ ਕੰਪਲੀਟ ਹੋ ਗਿਆ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।